Punjab ਦੇ ਵਿੱਚ ਝੋਨੇ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਕਟਾਈ ਤੋਂ ਬਾਅਦ ਪਰਾਲੀ ਹਮੇਸ਼ਾ ਲਈ ਇੱਕ ਵੱਡੀ ਸਮੱਸਿਆ ਰਹੀ ਹੈ। ਦੱਸ ਦਈਏ ਕਿ ਪਰਾਲੀ ਦੀ ਸਮੱਸਿਆ ਤੋਂ ਨਿਜਾਤ ਪਾਉਣ ਦੇ ਲਈ ਕੇਂਦਰ ਸਰਕਾਰ ਅਤੇ Punjab ਸਰਕਾਰ ਦੇ ਵੱਲੋਂ ਕਈ ਉਪਾਅ ਕੀਤੇ ਗਏ ਨੇ, ਜੋ ਹਜੇ ਤੱਕ ਫੇਲ ਹੀ ਸਾਬਿਤ ਹੋਏ ਨੇ। ਤੇ ਉੱਥੇ ਹੀ ਪਰਾਲੀ ਦੀ ਸਮੱਸਿਆ ਤੋਂ ਨਿਜਾਤ ਪਾਉਣ ਦੇ ਲਈ Punjab ਦੇ ਜਲੰਧਰ ਦੇ ਇੱਕ ਇੰਡਸਟਰੀਲਿਸਟ ਦੁਆਰਾ ਇੱਕ ਮਸ਼ੀਨ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਪਰਾਲੀ ਨੂੰ ਕੋਇਲੇ ਦੇ ਵਿੱਚ ਬਦਲਿਆ ਜਾਂਦਾ ਹੈ ਅਤੇ ਇਸ ਦਾ ਉਪਯੋਗ ਹੋਣ ਦੇ ਨਾਲ ਪਰਾਲੀ ਜਲਾਉਣ ਦੀ ਜਿਹੜੀ ਸਮੱਸਿਆ ਆਉਂਦੀ ਹੈ, ਉਹ ਕਾਫੀ ਹੱਦ ਤੱਕ ਉਸ ਤੋਂ ਨਿਜਾਤ ਮਿਲ ਜਾਂਦੀ ਹੈ। ਤੇ ਤੁਹਾਡੇ ਨਾਲ ਉਹ ਤਸਵੀਰਾਂ ਸਾਂਝੀ ਕਰਨ ਲੱਗਿਆ, ਕਿਉਂਕਿ ਪਰਾਲੀ ਜਿਹੜੀ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ, ਸਾਡਾ ਵਾਤਾਵਰਣ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੀ ਦੂਸ਼ਿਤ ਹੋ ਜਾਂਦਾ ਹੈ, ਇੱਥੇ ਤੱਕ ਕਿ ਸਰਕਾਰਾਂ ਨੂੰ ਕਈ ਵਾਰ ਨੋਟਿਸ ਜਾਰੀ ਕਰਨੇ ਪੈਂਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਮਸ਼ੀਨ ਰਾਹੀਂ ਤੁਸੀਂ ਪਰਾਲੀ ਨੂੰ ਕੋਇਲੇ ਦੇ ਵਿੱਚ ਪਰਿਵਰਤਿਤ ਕਰ ਸਕਦੇ ਹੋ।
ਪਲਟਾ ਜੀ, ਅੱਜ ਕਿਸਾਨ ਆਗੂ ਆਏ ਸੀ, ਮਸ਼ੀਨ ਦੇਖ ਕੇ ਗਏ ਨੇ, ਕੀ ਗੱਲਬਾਤ ਹੋਈ ਹੈ, ਕੀ ਕਹਿ ਰਹੇ ਨੇ ਉਹ ਮਸ਼ੀਨ ਨੂੰ?
ਦੇਖੋ, ਕਿਸਾਨਾਂ ਨਾਲ ਜਿਹੜੀ ਗੱਲਬਾਤ ਹੁੰਦੀ ਹੈ, ਕਿਸਾਨ ਕੋਈ ਵੀ ਆਪਣੇ ਦਿਲੋਂ ਕੋਈ ਅੱਗ ਲਗਾਉਣਾ ਚਾਹੁੰਦਾ ਨਹੀਂ। ਇਹੀ ਗੱਲਾਂ ਕਿਸਾਨਾਂ ਦੀਆਂ ਮਜਬੂਰੀਆਂ ਦੀਆਂ ਗੱਲਾਂ ਹੋ ਰਹੀਆਂ ਕਿ ਮਜਬੂਰੀ 'ਚ ਸਾਨੂੰ ਅੱਗ ਲਾਉਣੀ ਪੈਂਦੀ ਹੈ ਜਾਂ ਲਾਉਂਦਾ ਹੋਊਗਾ ਜਾਂ ਕੋਈ ਬੰਦੇ ਲਾਉਂਦੇ ਹੈ। ਤੇ ਗੱਲ ਇਹ ਹੈ ਕਿ ਜੇ ਪਰਾਲੀ ਦਾ ਸਾਡੇ ਕੋਲ ਅੱਗੇ ਨਿਕਾਸੀ ਨਹੀਂ ਹੋਊਗੀ, ਅਸੀਂ ਕੀ ਕਰੀਏ? ਹਜ਼ਾਰਾਂ ਰੁਪਏ ਖਰਚਦੇ ਆ, ਕਲੈਕਸ਼ਨ ਦੇ ਵਾਸਤੇ ਖਰਚਦੇ ਆ, ਅੱਗੇ ਨਿਕਾਸੀ ਨਹੀਂ ਹੁੰਦੀ। ਤੇ ਇਹ ਉਹਨਾਂ ਦੀ ਇੱਕ ਬੜੀ ਇੱਕ ਦੁੱਖ ਦੀ ਰਮਜ਼ ਹੈਗੀ ਹੈ। ਕਿਸਾਨ ਅੱਗੇ ਮਰਿਆ, ਅੱਗੇ ਕੀ ਕਰੂਗਾ?
ਜਿਹੜੀ ਮਸ਼ੀਨ ਬਣਾਈ ਹੈ, ਇਹ ਵਰਲਡ ਦੀ ਇੱਕੋ ਇੱਕ ਮਸ਼ੀਨ ਹੈ ਜਿਹੜੀ ਪਰਾਲੀ ਤੋਂ ਕੋਇਲਾ ਬਣਾਉਂਦੀ ਹੈ?
ਦੇਖੋ, ਉਹ ਸਭ ਆਪਣੋ ਆਪਣੀ ਟੈਕਨੋਲੋਜੀ ਹੈਗੀ ਹੈ। ਮੈਂ ਤਾਂ ਟੈਕਨੋਲੋਜੀ ਦੀ ਗੱਲ ਕਰਦਾ, ਮੈਨੂੰ ਤਾਂ ਆਪਣਾ ਪਤਾ ਹੈ ਕਿ ਪੇਟੈਂਟਡ ਟੈਕਨੋਲੋਜੀ ਹੈਗੀ ਹੈ ਇਹ ਮੈਂ ਇੱਥੇ ਡਿਵੈਲਪ ਕੀਤੀ ਹੈ ਕਿ ਇਹਦੇ ਵਿੱਚ ਤੁਸੀਂ ਕਿਸੇ ਵੀ ਆਪਣਾ where there is fire, there is some fuel। ਕੁਛ ਵੀ ਚੀਜ਼ ਜਿਸ 'ਚ ਅੱਗ ਲੱਗਦੀ ਹੈ ਨਾ ਜੀ, ਉਹਨੂੰ ਅਸੀਂ ਕੋਲੇ 'ਚ ਕਨਵਰਟ ਕਰ ਸਕਦੇ ਹਾਂ, ਕਿਉਂਕਿ ਬੇਸਿਕਲੀ ਤਾਂ ਫਿਊਲ ਤਾਂ ਹੈ ਹੀ ਹੈ ਨਾ ਪਰਾਲੀ। ਜੇ ਖੇਤਾਂ 'ਚ ਅੱਗ ਲੱਗਦੀ ਪਈ ਹੈ ਤੇ ਉਹ ਬਰਬਾਦੀ ਕਰਦੀ ਹੈ, ਇਹੀ ਬੋਇਲਰ 'ਚ ਲੱਗ ਜਾਵੇ ਤੇ ਤੁਹਾਡਾ ਕੋਲਾ ਜਿਹੜਾ ਪੋਲੂਸ਼ਨ ਬਚਾ ਲਊਗੀ।
ਪਰ ਜੇ ਗੱਲ ਕੀਤੀ ਜਾਵੇ ਤੇ ਤੁਹਾਡੇ ਵੱਲੋਂ ਮਸ਼ੀਨ ਤਿਆਰ ਕੀਤੇ ਨੂੰ 2 ਸਾਲ ਹੋ ਗਏ ਨੇ, ਸਰਕਾਰ ਨਾਲ ਇਸ ਬਾਰੇ ਕੋਈ ਰਾਬਤਾ ਕਾਇਮ ਹੋਇਆ, ਕੋਈ ਗੱਲਬਾਤ ਹੋਈ Punjab ਸਰਕਾਰ ਨਾਲ ਤੇ ਕੇਂਦਰ ਸਰਕਾਰ ਨਾਲ?
ਦੇਖੋ, ਐਨਟੀਪੀਸੀ ਜਿਹੜੀ ਹੈਗੀ ਹੈ ਜਾਂ ਥਰਮਲ ਪਲਾਂਟਸ ਹੈ, ਇੱਕ ਬੜਾ ਇੰਟਰਸਟਿੰਗ ਫੈਕਟ ਹੋਊਗਾ ਕਿ ਸਾਰਾ ਚਾਹੇ ਥਰਮਲ ਪਲਾਂਟਸ ਹੈ ਜਾਂ ਸਟੀਲ ਇੰਡਸਟਰੀ ਹੈ ਜਾਂ ਸੀਮੈਂਟ ਇੰਡਸਟਰੀ ਹੈ, ਇਸ ਵੇਲੇ ਇਹਨਾਂ ਤੇ ਸਰਕਾਰ ਦਾ ਡੰਡਾ ਹੈ ਕਿ ਕੋਲਾ ਬੰਦ ਕਰਕੇ ਬਾਇਓਕੋਲ ਤੇ ਆਉਣ। ਐਨਟੀਪੀਸੀ ਹੈ ਜਾਂ ਥਰਮਲ ਪਲਾਂਟਸ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਵੀ ਕੋਲੇ ਦਾ ਸਬਸਟੀਟਿਊਟ ਚਾਹੀਦਾ, ਉਹਨਾਂ ਨੂੰ ਬਾਇਓਮਾਸ ਦੇ ਬਰਾਊਨ ਪੈਲਟਸ ਨਹੀਂ ਚਾਹੀਦੇ, ਉਹ ਸਿੱਧਾ ਬਾਲਣ ਦੀ ਤੌਰ, ਉਹਨਾਂ ਨੂੰ ਕੋਲੇ ਦਾ ਸਬਸਟੀਟਿਊਟ ਇਹੀ ਟੈਕਨੋਲੋਜੀ ਹੈ, ਐਕਸੈਪਟ ਕੀਤੀ ਜਾ ਰਹੀ ਹੈ। ਟਾਈਮ ਦੇ ਨਾਲ ਟਾਈਮ ਲੱਗਦਾ ਹੈ, ਮੈਂ ਕਹਿੰਦਾ ਉਹਨਾਂ ਟਾਈਮ ਲੱਗਦਾ, ਹੁਣ ਉਸ ਟੈਕਨੋਲੋਜੀ ਨੂੰ ਐਕਸੈਪਟੈਂਸ ਬਣਦੀ ਪਈ ਹੈ।
ਪਰ ਜਿਹੜਾ ਪਰਾਲੀ ਨੂੰ ਲੈ ਕੇ, ਕਿਉਂਕਿ ਕੇਂਦਰ ਸਰਕਾਰ, Punjab ਸਰਕਾਰ ਦੇ ਵਿੱਚ ਕਾਫੀ ਤੁਸੀਂ ਦੇਖਿਆ ਪਿੱਛੇ ਗੱਲਬਾਤ ਹੁੰਦੀ ਵੀ ਕਿਸਾਨਾਂ ਨੂੰ ਲੈ ਕੇ ਖਾਸ ਕਰ ਟਾਰਗੇਟ ਵੀ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣ। ਤੁਸੀਂ ਪਰਾਲੀ ਤੋਂ ਕੋਇਲਾ ਬਣਾਉਣ ਵਾਲੀ ਮਸ਼ੀਨ ਬਣਾਈ, ਹੁਣ ਕਿਸਾਨ ਆਗੂ ਕੀ ਕਹਿ ਰਹੇ ਕਿ ਉਹ ਮਸ਼ੀਨ ਜਿਹੜਾ ਖਰੀਦਣਗੇ ਜਾਂ ਫਿਰ ਕਿਵੇਂ ਤੁਹਾਡਾ ਰਾਬਤਾ ਕਾਇਮ ਕਰਨਗੇ?
ਕਿਸਾਨ ਆਗੂ ਪੂਰੇ ਇਹਦੇ ਵਿੱਚ ਪੂਰਾ ਦੇਖੋ, ਇਹਦਾ ਮਿਲ ਜੁਲ ਕੇ ਕਰਨ ਵਾਲੀ ਚੀਜ਼ ਹੈ। ਕਿਸਾਨ ਆਗੂ ਸਾਨੂੰ ਪਰਾਲੀ ਇਕੱਠੀ ਕਰਕੇ ਦੇਣ ਨੂੰ ਤਿਆਰ ਹੈ, ਸਾਡਾ ਸਹਿਯੋਗ ਕਰਨ ਨੂੰ ਤਿਆਰ ਹੈ। ਲੋਕਲ ਇੰਡਸਟਰੀ ਡਿਵੈਲਪ ਹੋ ਜਾਊਗੀ ਜੇ ਇਹ ਪਿੰਡਾਂ ਦੇ ਵਿੱਚ ਸਾਡੀਆਂ ਮਸ਼ੀਨਾਂ ਲੱਗ ਜਾਂਦੀਆਂ, ਉੱਥੇ ਲੋਕਲ ਇੰਡਸਟਰੀ, ਲੋਕਲ ਇਕਨੋਮੀ 'ਚ ਕਿੰਨਾ ਫਰਕ ਪਊਗਾ। ਇੱਕ ਸਿਆਣਾ ਮੈਨੂੰ ਜਾਣਕਾਰ ਦੱਸਦਾ ਪਿਆ ਕਿ ਜੇ ਪਰਾਲੀ ਜਾਂ ਫਿਊਲ ਵੱਲ ਤੁਰ ਪੈਂਦੇ ਆ ਨਾ, 3 ਲੱਖ ਕਰੋੜ Punjab ਦੀ ਇਕਨੋਮੀ 'ਚ ਜੁੜ ਜਾਊ। ਇੰਨਾ ਵੱਡਾ ਕੰਮ ਹੈਗਾ। ਕਿਸਾਨ ਸਾਡੇ ਨਾਲ ਕੰਮ ਕਰਨ ਨੂੰ ਤਿਆਰ ਹੈ। ਸਰਕਾਰ ਸੀਰੀਅਸਲੀ ਇਸ ਪਾਸੇ ਨੂੰ ਤੁਰ ਪਵੇ ਤਾਂ ਮੈਂ ਸਿਰਫ ਇਨਵਾਇਰਨਮੈਂਟ ਸਾਡਾ ਬਚ ਜਾਊ, ਸਾਡਾ Punjab ਬਚ ਜਾਊ, ਸਾਡਾ ਇੰਡੀਆ ਦੇ ਵਿੱਚ ਗ੍ਰੀਨ ਐਨਰਜੀ ਮਿਲ ਜਾਊ, ਸਾਡੀ ਡਿਪੈਂਡੈਂਸੀ ਦੂਜੇ ਮੁਲਕਾਂ ਤੇ ਖਤਮ ਹੋ ਜਾਊਗੀ ਫਿਊਲ ਦੇ ਲਈ। ਤੇ ਇੱਕ ਐਸਾ ਪ੍ਰੋਡਕਟ ਹੈ ਜਿਹੜਾ ਕਿ ਆਉਣ ਵਾਲੇ ਸਾਡੀ ਜਿੰਸਾਂ ਦੇ ਲਈ, ਆਉਣ ਵਾਲੀ ਜਨਰੇਸ਼ਨਸ ਦੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਰੀਨਿਊਏਬਲ ਐਨਰਜੀ ਦੀ ਇੱਕ ਬਹੁਤ ਵੱਡੀ ਸੋਰਸ ਆ, ਬਾਇਓਮਾਸ ਜਾਂ ਐਗਰੀਕਲਚਰ ਰੈਜ਼ੀਡਿਊ ਬੋਲਦੇ ਨੇ। ਇਹ ਇੱਕ ਜ਼ਰੂਰੀ ਸੋਰਸ ਨੂੰ ਖੇਤਾਂ 'ਚ ਸੜ ਗਈ, ਖੇਤਾਂ 'ਚ ਅੱਗ ਲੱਗ ਗਈ, ਇਹਨੂੰ ਵਰਤੋਂ 'ਚ ਲੈ ਕੇ ਆਵਾਂਗੇ ਤਾਂ ਹੀ ਸਾਡੀ ਧਰਤ ਬਚਣੀ ਹੈ, ਤਾਂ ਹੀ ਸਾਡਾ ਮੁਲਕ ਬਚਣਾ, ਇੰਡੀਆ ਬਚਣਾ, ਤਾਂ ਹੀ Punjab ਬਚਣਾ, ਤਾਂ ਹੀ ਅਸੀਂ ਸਾਰੇ ਬਚਣੇ।
ਪਰ ਜਿਹੜਾ ਸਰਕਾਰ ਨੂੰ ਪ੍ਰਪੋਜ਼ਲ ਦਿੱਤਾ, ਕਿ ਸਰਕਾਰ ਇਹ ਮਸ਼ੀਨਾਂ ਲੈ ਰਹੀ? ਕਿਉਂਕਿ ਪਹਿਲਾਂ ਵੀ ਤੁਸੀਂ ਮਸ਼ੀਨ ਬਣਾਈ ਸੀ ਜਿਹੜੀ ਕੂੜੇ ਤੋਂ ਖਾਦ ਬਣਾਉਂਦੀ ਸੀ, ਉਹ ਤਾਂ ਪਰਾਲੀ ਦਾ ਕੋਇਲਾ ਬਣਦਾ।
ਦੇਖੋ, ਇਹਦੇ ਵਿੱਚ ਇੱਕ ਸਰਕਾਰ ਦੇ ਕੋਲ ਸਾਨੂੰ ਇੰਨੇ ਕੁ ਸਹਿਯੋਗ ਦੀ ਉਮੀਦ ਕਰਦੇ ਆ ਕਿ ਸਾਡਾ ਜਿਹੜਾ ਕਿਸਾਨਾਂ ਨੂੰ ਇਹਦੇ ਲਈ ਇੱਕ ਹੁੰਗਾਰਾ ਦੇਣ, ਹੁੰਗਾਰਾ ਵੀ ਸਰਕਾਰ ਕੋਲੋਂ ਮਿਲ ਜਾਂਦਾ ਹੈ ਤੇ ਸਾਡੇ ਲਈ ਰਸਤੇ ਬਹੁਤ ਸਾਰੇ ਖੁੱਲ੍ਹ ਜਾਂਦੇ ਆ। ਇੰਡਸਟਰੀਜ਼ ਪੈਸਾ ਲਾਉਣ ਨੂੰ ਤਿਆਰ ਹੈ ਇਸ ਟੈਕਨੋਲੋਜੀ ਤੇ, ਕਿਸਾਨ ਸਾਨੂੰ ਪਰਾਲੀ ਇਕੱਠੀ ਕਰਕੇ ਦੇਣ ਨੂੰ ਜਾਂ ਹੋਰ ਜਿਹੜੀਆਂ ਹੋਰ ਇਹੋ ਜਿਹੀ ਐਨਰਜੀ ਕ੍ਰੌਪਸ ਬਣਾਉਣ ਦੇ ਲਈ ਤਿਆਰ ਹੈਗਾ। ਜਿਹੜੇ ਤੁਹਾਡੇ ਥਰਮਲ ਪਲਾਂਟਸ ਆ, ਉਹਨਾਂ ਨੂੰ ਫਿਰ ਕੋਲੇ ਦੀ ਲੋੜ ਹੈ। ਸਾਡੇ ਕੋਲ ਇੱਕ ਐਨਰਜੀ ਡੈਫੀਸਿਟ ਕੰਟਰੀ ਹੈਗਾ, ਸਾਡੇ ਕੋਲ ਐਨਰਜੀ ਦਾ ਆਪਣੀ ਹੈ ਹੀ ਕੋਈ ਨਹੀਂ ਜੀ। ਇਹਨੂੰ ਐਕਸਲ ਮੈਂ ਬਾਰ-ਬਾਰ ਕਹਿੰਦਾ ਹੁੰਦਾ, ਗ੍ਰੀਨ ਰੈਵੋਲੂਸ਼ਨ ਆਈ ਸੀ, ਗ੍ਰੀਨ ਰੈਵੋਲੂਸ਼ਨ ਵੇਲੇ ਤੁਸੀਂ ਉਹਨਾਂ ਨੂੰ MSP ਵੀ ਦਿੱਤੀ ਕਿਸਾਨਾਂ ਨੂੰ, ਤੁਸੀਂ ਖਾਦਾਂ ਵੀ ਦਿੱਤੀਆਂ, ਤੁਸੀਂ ਟਰੈਕਟਰ ਵੀ ਦਿੱਤੇ, ਤੁਸੀਂ ਪੰਪਾਂ ਲਈ ਲੋਨ ਵੀ ਦਿੱਤੇ, ਤੁਸੀਂ ਬੀਜ ਵੀ ਦਿੱਤੇ। ਇਹ ਦੁਬਾਰਾ ਤੋਂ ਐਨਰਜੀ ਬਣਾਉਣ ਦੇ ਲਈ ਵੀ ਤੁਹਾਨੂੰ ਇੱਦਾਂ ਦਾ ਹੀ ਇੱਕ ਰੈਵੋਲੂਸ਼ਨ ਲੈ ਕੇ ਆਉਣ ਦੀ ਲੋੜ ਹੈ ਤਾਂ ਜੋ ਹਾਲਾਤ ਬਦਲ ਜਾਣ।
ਕਿਸਾਨਾਂ ਵੱਲੋਂ ਹੁਣ ਤੁਹਾਡੇ ਨਾਲ ਮੀਟਿੰਗ ਕੀਤੀ ਗਈ, ਤੁਸੀਂ ਉਹਨਾਂ ਨੂੰ ਟੈਕਨੋਲੋਜੀ ਦੱਸਿਆ, ਕਿਸਾਨ ਸਹਿਮਤ ਹੋ ਗਏ ਨੇ?
ਜੀ। ਬਿਲਕੁਲ ਸਹਿਮਤ ਹੈ, ਬਿਲਕੁਲ ਸਹਿਮਤ ਹੈ ਔਰ ਖੁਦ ਆਪਣੇ ਪਲਾਂਟ ਲਗਾਉਣ ਦੇ ਇੱਛੁਕ ਹੈ ਕਿ ਅਸੀਂ ਉਹਨਾਂ ਤੇ ਉਹ ਤੇ ਬੜੀ ਗੱਲ ਹੋ ਰਹੀ ਸੀ ਕਿ ਸਾਨੂੰ ਅੱਜ ਤੇ ਪਤਾ ਹੀ ਨਹੀਂ ਟੈਕਨੋਲੋਜੀ ਤੁਹਾਡੇ ਕੋਲ ਹੈਗੀ ਹੈ। ਹੁਣ ਦੇਖੋ, ਬਹੁਤ ਸਾਰੇ ਕੰਮ ਹੈ, ਸਰਕਾਰਾਂ ਦੇ ਕੰਮ ਹੈ ਰਾਬਤਾ ਕਾਇਮ ਕਰਵਾਉਣਾ, ਲੋਕਾਂ 'ਚ ਪਹਿਚਾਣ ਬਣਾਉਣੀ, ਇਹ ਟੈਕਨੋਲੋਜੀ ਨੂੰ ਵੈਲੀਡੇਟ ਕਰਨਾ। ਮੈਂ ਜੋ ਮਰਜ਼ੀ ਕਹੀ ਜਾਵਾਂ, ਅਖੀਰ ਤਾਂ ਸਰਕਾਰ ਹੀ ਕੋਈ ਟੈਕਨੋਲੋਜੀ ਨੂੰ ਪਾਸ ਕਰੂਗੀ ਤਾਂ ਲੱਗੂਗੀ। ਜੇ ਸਰਕਾਰ ਨਾ ਪਾਸ ਕਰੂਗੀ, ਮੈਂ ਜਿੰਨਾ ਮਰਜ਼ੀ ਕਹੀ ਜਾਵਾਂ, ਸੱਚਾ ਨਹੀਂ ਹੈ। ਸਰਕਾਰ ਕੋਲ ਸਾਰੀ ਟੈਕਨੀਕਲ ਟੀਮਸ ਹੈ, ਉਹਨਾਂ ਕੋਲ ਪੂਰਾ ਰਾਬਤਾ ਹੈਗਾ ਵੀ ਕਾਇਮ ਕਰਨ ਦਾ। ਸਰਕਾਰ ਕਹੇ ਕਿ ਟੈਕਨੋਲੋਜੀ ਕਾਮਯਾਬ ਹੈ, ਮੈਂ ਅਗਲੇ ਸਾਲ ਦੇ ਤੁਹਾਡੇ ਕੋਲ ਇਸ ਸਾਲ ਦੀ ਮੈਂ ਗਰੰਟੀ ਨਹੀਂ ਲਊਂਗਾ, ਇਸ ਸਾਲ ਫਿਰ ਗੱਲ ਲੱਗਣੀ ਹੈ। ਨੋ ਐਵਨਿਊ, ਆਪਾਂ ਪਿੱਛੇ ਜੋ ਖੜੇ ਸੀ ਉੱਥੇ ਖੜੇ ਆ। ਅੱਜ ਸਰਕਾਰ ਕਹਿ ਦੇਵੇ ਕਿ ਆਹ ਟੈਕਨੋਲੋਜੀ ਆਪਾਂ ਇਸ ਪਾਸੇ ਤੁਰਨਾ, ਅਗਲੇ ਸਾਲ ਇੱਕ ਤੀਲਾ ਵੀ ਫੁਕਿਆ, ਮੈਂ ਗਰੰਟੀ ਲੈਂਦਾ।
ਤੁਸੀਂ ਇੱਥੇ ਆਏ ਹੋ ਅੱਜ ਮਸ਼ੀਨ ਦੇਖਣ ਜਿਹੜੀ ਪਰਾਲੀ ਤੋਂ ਕੋਇਲਾ ਬਣਾਉਂਦੀ ਹੈ, ਤੇ ਕਿਵੇਂ ਦੀ ਟੈਕਨੋਲੋਜੀ ਤੁਹਾਨੂੰ ਲੱਗੀ ਔਰ ਤੁਹਾਨੂੰ ਕੀ ਲੱਗ ਰਿਹਾ ਕਿ ਪਰਾਲੀ ਦਾ ਜਿਹੜਾ ਹੱਲ ਹੈ ਨਿਕਲਦਾ ਨਜ਼ਰ ਆ ਰਿਹਾ?
ਜੀ। ਦੇਖੋ ਜੀ, ਜਿਹੜੀ ਅੱਜ ਟੈਕਨੋਲੋਜੀ ਦੇਖੀ ਆ, ਇਕੱਲੀ ਪਰਾਲੀ ਦਾ ਹੀ ਨਹੀਂ ਹੱਲ ਨਿਕਲਦਾ ਰਿਹਾ ਜਾ ਰਿਹਾ। ਇਹਦੇ ਵਿੱਚ ਜਿਹੜਾ ਕਣਕ ਦਾ ਨਾੜ ਆ, ਇਹਦੇ ਵਿੱਚ ਗੰਨੇ ਦੀ ਖੋਰੀ ਆ, ਜਾਂ ਸਰ੍ਹੋਂ ਦਾ ਮਤਲਬ ਕਿ ਫੂਸ ਆ, ਜਾਂ ਮੂੰਗਫਲੀ ਦਾ ਮਤਲਬ ਛਿਲਕਾ ਆ, ਉਹ ਹਰ ਇੱਕ ਚੀਜ਼ ਦਾ ਹੱਲ ਨਿਕਲਦਾ ਜਾ ਰਿਹਾ ਕਿ ਇਹ ਜਿਹੜੀ ਫੈਕਟਰੀ ਆ ਬਹੁਤ ਵਧੀਆ ਫੈਕਟਰੀ ਆ। ਮੇਰਾ ਖਿਆਲ ਜੇ ਇਹੋ ਜਿਹੀ ਫੈਕਟਰੀਆਂ ਨੂੰ ਸਰਕਾਰ ਪਹਿਲ ਦੇਵੇ ਤਾਂ ਜਿਹੜਾ ਕਿ ਆਪਣਾ ਭਾਰਤ ਆ ਨੰਬਰ 1 'ਤੇ ਆ ਸਕਦਾ। ਪਰ ਸਰਕਾਰਾਂ ਪਤਾ ਨਹੀਂ ਕਿਉਂ ਜਿਹੜੀਆਂ ਕਿ ਆਹ ਗਰੀਨ ਐਨਰਜੀ ਲਾਈਆਂ ਬਾਇਓਗੈਸ ਵਾਲੀਆਂ ਫੈਕਟਰੀਆਂ, ਨਾ ਉਹਨੂੰ ਬਾਇਓਗੈਸ ਦਾ ਗਰੀਨ ਐਨਰਜੀ ਦਾ ਦਿੱਤਾ ਜਾਂਦਾ, ਪਰ ਉਹਦੇ ਵਿੱਚੋਂ ਗੈਸਾਂ ਦੂਜੀਆਂ ਤਿਆਰ ਕੀਤੀਆਂ ਜਾਂਦੀਆਂ। ਜਿਹੜੀ ਉਹਦੀ ਵੇਸਟ ਆ, ਜਦੋਂ ਜ਼ਮੀਨ 'ਤੇ ਸਿੱਟਦੇ ਆ, ਕਿਸੇ ਧਰਤੀ 'ਤੇ ਪਾਉਂਦੇ, ਉੱਥੇ 2-2 ਸਾਲ ਫਸਲ ਨਹੀਂ ਹੁੰਦੀ। ਇੰਨਾ ਜ਼ਿਆਦਾ ਮੰਦਾ ਹਾਲ, ਉਹਦੇ ਵਿੱਚ ਸਾਡੇ ਥੱਲੇ ਪੱਤਣਾਂ ਦਾ ਪਾਣੀ ਖਰਾਬ, ਜਿਹੜਾ ਪੋਲਿਊਸ਼ਨ ਆ ਇੰਨਾ ਫੈਲਦਾ 10 ਕਿਲੋਮੀਟਰ ਤੱਕ, ਮਤਲਬ ਇੰਨਾ ਪੋਲਿਊਸ਼ਨ ਹੋ ਜਾਂਦਾ ਕਿ ਪਿੰਡਾਂ ਦੇ ਵਿੱਚ ਜੀ ਦੱਸਦੇ ਸੀ ਜ਼ਿਮੀਂਦਾਰ ਕਿਸਾਨ ਭਰਾ ਔਰ ਆਮ ਪਬਲਿਕ ਸਾਰੀ ਕਿ ਜਦੋਂ ਰੋਟੀ ਖਾਣ ਵੇਲੇ ਕਈ ਵਾਰੀ ਹਵਾ ਇੱਦਾਂ ਦੀ ਆ ਜਾਂਦੀ ਸੀ, ਉਸੇ ਵੇਲੇ ਉੱਥੇ ਉਲਟੀ ਆ ਜਾਂਦੀ ਸੀ, ਡੱਬੇ ਖੁੱਲ੍ਹੇ ਦੇ ਖੁੱਲ੍ਹੇ ਰਹਿ ਜਾਂਦੇ ਸੀ ਅਤੇ ਰੋਟੀ ਖਾਧੀ ਜਿਹੜੀ ਉਹ ਪਚਦੀ ਨਹੀਂ, ਉਹਦੇ ਨਾਲ ਪੇਟ ਦੀ ਖਰਾਬੀ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ, ਕੈਂਸਰ ਵਰਗੀਆਂ ਹੋਰ ਭਿਆਨਕ ਬਿਮਾਰੀਆਂ।
ਪਰ ਨਹੀਂ, ਜੇ ਗੱਲ ਕੀਤੀ ਜਾਵੇ ਇਸ ਮਸ਼ੀਨ ਨੂੰ ਬਣਾਏ 2 ਸਾਲ ਹੋ ਚੁੱਕੇ ਨੇ ਇੰਡਸਟਰੀਜ਼ ਵੱਲੋਂ, ਜਿਹੜਾ ਇਹਦਾ ਪ੍ਰਪੋਜ਼ਲ ਵੀ ਸਰਕਾਰ ਨੂੰ ਗਿਆ ਹੈ, ਹਾਲਾਂਕਿ ਹਜੇ ਤੱਕ ਨਾ ਸਰਕਾਰ ਵੱਲੋਂ ਖਰੀਦੀ ਗਈ ਹੈ ਤੇ ਨਾ ਹੀ ਜਿਹੜਾ ਪਰਾਲੀ ਦਾ ਹੱਲ ਨਿਕਲਦਾ ਪਿਆ ਹੈਗਾ। ਕੀ ਇਹਨਾਂ ਕੋਈ ਹੱਲ ਨਿਕਲੇਗਾ?
ਦੇਖੋ, ਇਹਦੇ ਨਾਲ ਹੱਲ ਬੜਾ ਵਧੀਆ ਨਿਕਲ ਸਕਦਾ ਜੇ ਸਰਕਾਰ ਇਹਨੂੰ ਪਹਿਲ ਦੇਵੇ। ਮੇਰਾ ਖਿਆਲ ਮੈਨੂੰ ਇੱਦਾਂ ਲੱਗਦਾ, ਜਿਹੜੀ ਮੇਰੀ ਸਮਝ ਕੰਮ ਕਰਦੀ ਆ, ਕਿਤੇ ਇੰਡਸਟਰੀ ਵੱਲੋਂ ਅਜੇ ਥੈਲੀ ਨਹੀਂ ਭੇਟ ਹੁੰਦੀ, ਇਸ ਕਰਕੇ ਉਹਨੂੰ ਜਿਹੜਾ ਲਾਗੂ ਨਹੀਂ ਕੀਤਾ ਜਾਂਦਾ ਕਿ ਸਰਕਾਰਾਂ ਵਾਕਿਆ ਹੀ ਜਿੰਨਾ ਚਿਰ ਕਿਸੇ ਵੱਲੋਂ ਥੈਲੀਆਂ ਨਹੀਂ ਆਉਂਦੀਆਂ, ਓਨਾ ਚਿਰ ਉਸ ਗੱਲ 'ਤੇ ਨਜ਼ਰ ਨਹੀਂ ਮਾਰੀ ਜਾਂਦੀ।
ਪਿਛਲੀ ਵਾਰ Punjab ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਇੰਪਲੀਮੈਂਟ ਕੀਤਾ ਸੀ ਕਿ ਪਰਾਲੀ ਦੇ ਪੈਲਟ ਬਣਾ ਕੇ ਜਿਹੜੇ ਘੱਟੋ ਘੱਟ ਜਿਹੜੇ ਇੱਟਾਂ ਦੇ ਭੱਠੇ ਆ ਉਹਦੇ ਵਿੱਚ ਚਲਾਇਆ ਜਾਵੇ, ਉਹ ਪਰਾਲੀ ਦੇ ਪੈਲਟ ਉੱਥੇ ਜਲਾਏ ਜਾਣ, ਕਿ ਉਹ ਜਲਾਏ ਗਏ ਨੇ ਅਜੇ ਤੱਕ?
ਜਿਹੜੀ ਕਿ ਦੇਖੋ, ਬਿਲਕੁਲ ਜਦੋਂ ਉਹਨੇ ਇਹ ਫੈਸਲਾ ਕੀਤਾ ਸੀ ਤਾਂ ਉਦੋਂ ਅਸੀਂ ਬੜਾ ਉਹਦਾ ਵਧੀਆ ਸਵਾਗਤ ਕੀਤਾ ਸੀ। ਇਹ ਕਿ ਬਹੁਤ ਵਧੀਆ ਗੱਲ ਹੈ, ਸਰਕਾਰ ਦੀ ਪਹਿਲ ਕਦਮੀ ਆ ਕਿ ਜਿਹੜਾ ਇੱਟਾਂ ਦੇ ਭੱਠਿਆਂ ਵਿੱਚ, ਹੋਰ ਫੈਕਟਰੀਆਂ ਦੇ ਵਿੱਚ ਜਿਹੜਾ ਕੱਚਾ ਕੋਲਾ ਤਿਆਰ ਕੀਤਾ ਜਾਂਦਾ ਅਤੇ ਉਹਦੇ ਵਿੱਚ ਮਤਲਬ ਕਿ ਵਰਤਿਆ ਜਾਊਗਾ, ਤਾਂ ਉਹਦੇ ਨਾਲ ਜਿਹੜਾ ਕਿ ਦੂਰਲੀਆਂ ਸਟੇਟਾਂ ਤੋਂ ਟਰਾਂਸਪੋਰਟ ਹੋ ਕੇ ਕੋਲਾ ਆਉਂਦਾ, ਉਹਦੇ ਨਾਲੋਂ ਇਹ ਮੇਰੇ ਖਿਆਲ ਬਹੁਤ ਸਸਤਾ ਪੈ ਸਕਦਾ ਕਿ ਇਹੋ ਜਿਹਾ ਕੋਲਾ ਵਰਤਣਾ ਚਾਹੀਦਾ ਅਤੇ ਇਹੋ ਜਿਹੀਆਂ ਫੈਕਟਰੀਆਂ ਨੂੰ ਵੀ ਪਹਿਲ ਦਿੱਤੀ ਜਾਣੀ ਚਾਹੀਦੀ ਆ। ਪਰ ਪਤਾ ਨਹੀਂ ਕਿਉਂ ਇਹ ਲਾਗੂ ਕਿਉਂ ਨਹੀਂ ਕੀਤਾ ਜਾਂਦਾ, ਪਰ ਕਿਹਾ ਜਾਂਦਾ, ਉਹਨਾਂ ਚੀਜ਼ਾਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ।
ਪਰ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਅਗਰ ਸਰਕਾਰ ਇਹ ਮਸ਼ੀਨ ਨਹੀਂ ਲੈਂਦੀ ਤੇ ਕਿਸਾਨ ਜਿਹੜੇ ਜ਼ਿਮੀਂਦਾਰ ਨੇ ਜਾਂ ਕਿਸਾਨ ਜਿਹੜੇ ਉਹ ਇਕੱਠੇ ਹੋ ਕੇ ਇਸ ਮਸ਼ੀਨ ਨੂੰ ਖਰੀਦਣਗੇ, ਇਹਦਾ ਜਿਹੜਾ ਪਰਾਲੀ ਦਾ ਜਿਹੜਾ ਨਿਪਟਾਰਾ ਹੈ ਹੋ ਪਾਏਗਾ ਫਿਰ ਉਹਨਾਂ?
ਦੇਖੋ, ਕਿਸਾਨ ਆਪਣੇ ਲੈਵਲ 'ਤੇ ਕਿੰਨੇ ਕੁ ਇਹਨਾਂ ਨੂੰ ਇਸ ਗੱਲ ਦੀ ਸਮਝਦੇ ਆ, ਔਰ ਸਾਡੀ ਸਮਝ ਤਾਂ ਆਉਂਦਾ ਬਿਲਕੁਲ ਬਹੁਤ ਵਧੀਆ ਚੀਜ਼ ਆ, ਅਸੀਂ ਤਾਂ ਫਿਰ ਲਾਗੂ ਕਰਾਂਗੇ ਹੀ। ਪਰ ਸਰਕਾਰ ਬਾਕੀ ਫੈਕਟਰੀਆਂ ਨੂੰ 95% ਲੋਨ ਅਤੇ 80 ਤੋਂ 85% ਮੰਨ ਲਓ ਕਿ ਜਿਹੜੀ ਸਬਸਿਡੀ ਦਿੱਤੀ ਜਾਂਦੀ ਆ, ਅਤੇ ਕੀ ਗੱਲ ਇਹ ਇਸ ਕੰਮ 'ਤੇ ਜੇ ਕਿਸਾਨ ਨੂੰ ਸਬਸਿਡੀ ਦਿੱਤੀ ਜਾਵੇ ਤਾਂ ਉਸ ਕਿਸਾਨ ਮੇਰਾ ਖਿਆਲ ਹੈ ਪਹਿਲ ਦੇ ਆਧਾਰ 'ਤੇ ਫੈਕਟਰੀਆਂ ਪਿੰਡ ਪਿੰਡ ਫੈਕਟਰੀ ਇਹ ਲੱਗ ਸਕਦੀ ਆ। ਇਹਦੇ ਵਿੱਚ ਕੋਈ ਬਿਲਕੁਲ, ਜੇ ਸਰਕਾਰ ਮਾੜਾ ਮੋਟਾ ਇੱਧਰ ਧਿਆਨ ਦੇਵੇ ਤਾਂ ਕਿਸਾਨ ਖਰੀਦੂਗਾ।
ਮਤਲਬ ਕਿਸਾਨ ਖਰੀਦੇਗਾ ਇਸ ਮਸ਼ੀਨ ਨੂੰ?
ਕਿਸਾਨ ਖਰੀਦ ਕੇ ਔਰ ਮੇਰਾ ਖਿਆਲ ਹੈ ਬਹੁਤ ਜਲਦ ਤੋਂ ਜਲਦ ਇਹ ਪ੍ਰੋਡਕਟ ਤਿਆਰ ਕਰ ਸਕਦਾ ਜਿਹੜਾ ਕੋਲੇ ਦਾ। ਅਤੇ ਮੇਰਾ ਖਿਆਲ ਕੋਲਾ ਬਾਹਰਲੇ ਦੇਸ਼ਾਂ ਤੋਂ ਜਾਂ ਝਾਰਖੰਡ ਤੋਂ ਜਾਂ ਹੋਰ ਕਿਸੇ ਸਟੇਟਾਂ ਤੋਂ ਆਉਂਦਾ ਆ, ਉਹਦੀ ਲੋੜ ਨਹੀਂ ਪੈ ਸਕਦੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਦਿਲਬਾਗ ਜੀ, ਅੱਜ ਤੁਸੀਂ ਐਕਸਪਰ ਫੈਕਟਰੀ ਆਏ ਹੋ, ਜਿਹੜਾ ਪਰਾਲੀ ਤੋਂ ਕੋਇਲਾ ਬਣਾਉਣ ਵਾਲੀ ਮਸ਼ੀਨ ਦੇਖੀ ਹੈ, ਨਿਰੀਖਣ ਕੀਤਾ ਹੈ, ਕਿਵੇਂ ਦਾ? ਪਹਿਲਾਂ ਮਸ਼ੀਨ ਬਾਰੇ ਦੱਸ ਦਿਓ ਕਿ ਕਿਵੇਂ ਦਾ ਲੱਗਿਆ ਕਿ ਜਿਹੜਾ ਪਰਾਲੀ ਦਾ ਨਿਪਟਾਰਾ ਹੁੰਦਾ ਨਜ਼ਰ ਆ ਰਿਹਾ?
ਹਾਂਜੀ, ਜੇ ਹਿਸਾਬ ਨਾਲ ਨਾ ਇਹਨਾਂ ਨੇ ਫੈਕਟਰੀ ਇਹ ਲੈਬੋਰਟਰੀ ਹੈ ਜੀ ਇੱਕ, ਇਹ ਲੈਬੋਰਟਰੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਇਹਨੂੰ 8-10 ਸਾਲ ਲੱਗ ਗਏ ਇਹਨਾਂ ਨੂੰ ਵਿਚਾਰਿਆਂ ਨੂੰ ਲਾਉਂਦੇ ਨੂੰ, ਤਿਆਰ ਕਰਦੇ ਨੂੰ। ਇਹਦੇ ਤੋਂ ਅਗਾਂਹ ਇਹਨੀ ਫੈਕਟਰੀ ਤਿਆਰ ਕਰਨੀ ਆ। ਇਹ ਬਹੁਤ ਵਧੀਆ ਉਪਰਾਲਾ ਆ। ਦੇਖੋ ਜੀ, ਹਰੇਕ ਚੀਜ਼ ਦਾ, ਪਰਾਲੀ ਦਾ, ਕਣਕ ਦਾ, ਖੋਰੀ ਦਾ, ਛਿਲਕੇ ਦਾ, ਸਰ੍ਹੋਂ ਦਾ, ਕਿੰਨਾ ਕੁਛ ਇਹਨਾਂ ਨੇ ਉਹਨੂੰ ਕਰਕੇ ਉਹਨੂੰ ਕੋਲਾ ਤਿਆਰ ਕਰ ਰਹੇ ਆ। ਜਿਹੜਾ ਕੋਲਾ ਇਹ ਬਾਹਰੋਂ ਮੰਗਵਾ ਰਹੇ ਆ ਹੋਰ ਸਟੇਟਾਂ ਤੋਂ, ਉਹ ਜੇ ਇੱਥੇ ਬਣ ਜਾਊਗਾ ਆਪਣੇ ਇਸ Punjab ਦੇ ਵਿੱਚ, ਜਲੰਧਰ ਦੇ ਵਿੱਚ, ਇਹ ਉਹਨਾਂ ਨੂੰ ਫਾਇਦਾ ਹੋ ਜਾਊਗਾ। ਇੱਕ ਤਾਂ ਆਪਣੇ ਖਰਚਾ ਘੱਟ ਜਾਊਗਾ। ਉਹ ਜਿੱਥੇ ਕੋਈ ਆਪਣੇ ਭੱਠੇ ਵਾਲੇ ਆ, ਕੋਈ ਫੈਕਟਰੀ ਵਾਲਾ ਆ, ਉਹਨਾਂ ਨੂੰ ਉਹ ਛੇਤੀ ਪਹੁੰਚਦਾ ਹੋ ਜਾਊਗਾ। ਉਹ ਇਸ ਕੰਮ ਨੂੰ ਇਹ ਵਧੀਆ ਆ ਉਪਰਾਲਾ ਜੇ ਆਪਣੇ ਉਹ ਇਹਨੂੰ ਫੈਕਟਰੀ ਨੂੰ ਚਾਲੂ ਕਰ।
ਕੀ ਲੱਗ ਰਿਹਾ ਹੈ, ਕਿਉਂਕਿ ਪਰਾਲੀ ਨੂੰ ਲੈ ਕੇ ਅਕਸਰ ਕੇਂਦਰ ਸਰਕਾਰ, Punjab ਸਰਕਾਰ 'ਚ ਗੱਲਬਾਤ ਹੁੰਦੀ ਵੀ ਕਿਸਾਨਾਂ ਨੂੰ ਲੈ ਕੇ ਵੀ ਜਿਹੜਾ ਕਿਹਾ ਜਾਂਦਾ ਕਿ ਪਰਾਲੀ ਨੂੰ ਅੱਗ ਨਾ ਲਾਉਣ। ਹੁਣ ਮਸ਼ੀਨ ਜਿਹੜੀ ਤਿਆਰ ਹੋ ਚੁੱਕੀ ਹੈ ਤੇ ਪਹਿਲੀ ਮਸ਼ੀਨ ਹੈ ਜਿਹੜੀ ਕੋਇਲਾ ਬਣਾ ਰਹੀ ਹੈ ਪਰਾਲੀ ਤੋਂ। ਕੀ ਲੱਗ ਰਿਹਾ ਹੈ ਕਿ ਇਸ ਸਰਕਾਰ ਨੂੰ ਇਹ ਮਸ਼ੀਨ ਨੂੰ ਖਰੀਦਣਾ ਚਾਹੀਦਾ ਹੈ? ਕਿਉਂਕਿ ਪ੍ਰਪੋਜ਼ਲ ਗਿਆ ਹੈ, ਲੇਕਿਨ 2 ਸਾਲ ਤੋਂ ਮਸ਼ੀਨ ਬਣੀ ਹੈ ਲੇਕਿਨ ਖਰੀਦੀ ਨਹੀਂ ਗਈ।
ਹਾਂ, ਇਹ ਸਰਕਾਰ ਜਿਹੜੀ ਸੈਂਟਰ ਦੀ ਹੈ, ਇਸ ਗੱਲੋਂ ਇਹ ਨਿਕੰਮੀ ਆ। ਮੈਂ ਤੈਨੂੰ ਕਹੂੰਗਾ ਵੀ ਤੁਸੀਂ ਇੱਦਾਂ ਦੀ ਦੱਸੋ, ਇੱਦਾਂ ਦੀ ਬੰਦੇ ਨੇ ਤਿਆਰ ਕੀਤੀ ਗਈ ਆ, ਸਭ ਕੁਛ ਕੀਤਾ ਗਿਆ ਆ, ਤੁਸੀਂ ਇੱਕ ਜ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਉਹ ਤੁਸੀਂ ਸਾਨੂੰ ਇੱਥੇ ਲਾ ਰਹੇ ਆ। ਇੱਕ ਜਿਹੜੀ ਇਹ ਆਪਣੇ ਵਧੀਆ ਚੀਜ਼ ਆ, ਉਹ ਤੁਸੀਂ ਉਹਦੇ ਵਿਚਾਰੇ ਦਾ ਨਾਂ ਨਹੀਂ ਲੈ ਰਹੇ, ਨਾ ਉਹਦੀ ਤੁਸੀਂ ਕੋਈ ਮਦਦ ਕਰ ਰਹੇ। ਹੋਰਾਂ ਨੂੰ ਤੁਸੀਂ 80%, 90% ਸਬਸਿਡੀ 'ਤੇ ਲੋਨ ਦੇ ਰਹੇ ਆ, ਕਿਤੇ ਇਹਨੂੰ ਵੀ ਦੇ ਦਿਓ। ਇਹ ਤਾਂ ਮੈਂ ਕਹਿੰਦਾ ਵੀ ਜੇਕਰ ਆਪਣੇ ਨਾ ਤਿਆਰ ਹੋ ਜਾਏ ਪੂਰਾ, ਇਹ ਤਾਂ ਸਾਡੇ ਇੱਕ ਇੱਕ ਪਿੰਡ ਦੇ ਵਿੱਚ ਤਿਆਰ ਹੋ ਜਾਊਗੀ। ਉੱਥੋਂ ਕੋਲਾ ਵੀ ਲਿਆ ਸਕਦੇ ਹਾਂ। ਜਿਹੜਾ ਕਿਸਾਨ ਭਰਾ ਆ, ਉਹ ਆਪਣਾ ਜਿਹੜਾ ਇਹਨਾਂ ਨੇ ਦੱਸਿਆ ਵੀ ਤੁਹਾਨੂੰ ਸਾਨੂੰ ਆਹ ਚੀਜ਼ਾਂ ਚਾਹੀਦੀਆਂ, ਉਹ ਅਸੀਂ ਬੀਜ ਕੇ ਅਸੀਂ ਸਮਾਂ ਆਪ ਵੇਚਾਂਗੇ।
ਤੇ ਉਹਦੇ 'ਚ ਸਾਡਾ ਪਰਾਲੀ ਦਾ ਵੀ ਫਾਇਦਾ ਹੋ ਜਾਊਗਾ, ਜਿਹੜਾ ਇਹ ਰੋਜ਼ ਹੀ ਹੈ ਨਾ ਪਰਾਲੀ 'ਤੇ ਪਰਚਾ ਹੋ ਗਿਆ, ਪਰਾਲੀ 'ਤੇ ਦਿੱਲੀ ਨੂੰ ਧੂੰਆਂ ਚਲੇ ਗਿਆ, ਪਰਾਲੀ 'ਤੇ ਆਹ ਕੰਮ ਹੋ ਗਿਆ। ਲੈ ਅਸੀਂ ਮੁੜ ਕੇ ਝੋਨਾ ਨਾ ਬੀਜਾਂਗੇ, ਅਸੀਂ ਸਮਾਂ ਆਹ ਚੀਜ਼ ਬੀਜਾਂਗੇ ਤੇ ਇਹ ਪਰਾਲੀ ਦਾ ਖਤਮ ਹੀ ਹੋ ਜਾਊਗਾ, ਨਾਲੇ ਸਾਡਾ ਪਾਣੀ ਬਚ ਜਾਊ, ਨਾਲੇ ਸਾਡੀ ਬੱਤੀ ਬਚ ਜਾਊਗੀ। ਸਾਨੂੰ ਤਾਂ ਸਮਾਂ ਕਿੰਨਾ ਫਾਇਦਾ ਹੋ ਜਾਣਾ ਜੇ ਕਿਤੇ ਇਹ ਫੈਕਟਰੀ ਲੱਗ ਜਾਏ। ਕਿਸਾਨ ਭਰਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕਿਸਾਨ ਭਰਾਵੋ, ਜੇ ਹੋ ਗਏ, ਮੈਂ ਕਹਿੰਦਾ ਹਰੇਕ ਪਿੰਡ ਦੇ ਵਿੱਚ ਇੱਕ ਇੱਕ ਫੈਕਟਰੀ ਲੱਗ ਜਾਏ ਤਾਂ ਕਿਸਾਨਾਂ ਦੀ ਪਰਾਲੀ ਜਾਂ ਉਹਨਾਂ ਦਾ ਜੋ ਵੇਸਟ ਆ।
ਜੇ ਸਰਕਾਰ ਨਹੀਂ ਖਰੀਦ ਰਹੀ ਹੈ ਮਸ਼ੀਨ ਨੂੰ ਜਾਂ ਨਹੀਂ ਲਗਾ ਰਹੀ ਕਿਤੇ, ਤੇ ਕਿਸਾਨ ਜਾਂ ਜ਼ਿਮੀਂਦਾਰ ਇਹ ਮਸ਼ੀਨ ਖਰੀਦਣਗੇ, ਲਗਾਉਣਗੇ ਪਿੰਡਾਂ 'ਚ?
ਹਾਂ, ਜ਼ਿਮੀਂਦਾਰ ਮੇਰੇ ਹਿਸਾਬ ਨਾਲ ਖਰੀਦ ਲੈਣਗੇ, ਕੋਈ ਬਹੁਤਾ ਖਰਚਾ ਨਹੀਂ ਗਾ ਇਹਦਾ। ਜਿਸ ਹਿਸਾਬ ਨਾਲ ਸਾਨੂੰ ਉਹਨੇ ਦੱਸਿਆ ਨਾ, ਅਸੀਂ ਗੱਲਬਾਤ ਅੱਗੇ ਵੀ ਹੁਣ ਉਹਨਾਂ ਨਾਲ ਕਰ ਰਹੇ ਹਾਂ। ਜੇ ਹਿਸਾਬ ਨਾਲ ਉਹਨੇ ਸਾਨੂੰ ਦੱਸਿਆ ਵੀ ਇੰਨੀ ਕੁ ਜ਼ਮੀਨ 5-7 ਏਕੜ ਚਾਹੀਦੀ ਆ, ਉਹਦੇ ਵਿੱਚ ਤੁਸੀਂ ਜਮ੍ਹਾਂ ਵੀ ਕਰ ਸਕਦੇ ਆ, ਇੰਨਾ ਕੁ ਥਾਂ ਸਾਨੂੰ ਆਹ ਚਾਹੀਦਾ, ਉੱਥੇ ਸ਼ੈੱਡ ਬਣਾ ਸਕਦੇ ਇਹਦੀ ਫੈਕਟਰੀ ਦਾ ਆ। ਇੱਕ ਸਿਰਫ ਇਹ ਵਿਚਾਰੇ ਕਹਿੰਦੇ ਵੀ ਸਾਡੇ ਕੋਲ ਇੱਕ ਜਿੱਦਾਂ ਆਪਣੇ ਲੈ ਕੇ ਜਾਣਾ ਇੱਕ ਥਾਂ ਤੋਂ ਦੂਜੇ ਥਾਂ ਲੋਡ ਕਰਨਾ ਆਪਣੀ ਪਰਾਲੀ ਖੋਰੀ, ਉਹ ਟਰਾਲੇ ਜਿਹੜੇ ਉਹ ਚਾਹੀਦੇ ਹੁੰਦੇ, ਉਹ ਜ਼ਿਮੀਂਦਾਰਾਂ ਕੋਲ ਹੈਗੇ ਆ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਸਾਨੂੰ ਆ ਸਕਦੀ। ਅਸੀਂ ਇਕੱਠਾ ਕਰਕੇ ਲਿਆ ਵੀ ਸਕਦੇ ਹਾਂ। ਅਸੀਂ ਇਹਨਾਂ ਦੀ ਜਿਹੜੀ ਫੈਕਟਰੀ ਆ, ਜੇ ਕਿਤੇ ਮਹਾਰਾਜ ਕਿਰਪਾ ਕਰੇ ਚੱਲ ਗਏ, ਅਸੀਂ ਇਹਨਾਂ ਦੀ ਬਹੁਤ ਸਪੋਰਟ ਕਰਾਂਗੇ, ਜ਼ਿਮੀਂਦਾਰ ਸਾਰੇ ਸਪੋਰਟ ਕਰਨਗੇ। ਤੇ ਝੋਨਾ ਜੇ ਪਰਾਲੀ ਦਾ ਵੀ ਹੋਊਗਾ, ਚਲੋ ਪਰਾਲੀ ਵੀ ਅਸੀਂ ਆਪਣੇ ਵਰਤਾਂਗੇ। ਇਹ ਜਿਹੜੀ ਚੀਜ਼ ਤਿਆਰ ਕਰ ਰਹੇ ਵੀ ਇਹ ਸ਼ਲਾਘਾਯੋਗ ਆ। ਮੈਂ ਤੇ ਕਹਿੰਦਾ ਵੀ ਸੈਂਟਰ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਇਹਨਾਂ ਨੂੰ ਸਬਸਿਡੀ ਦਿੱਤੀ ਜਾਵੇ। ਇਹਦੇ ਤੇ ਕੋਈ ਇਹਦਾ ਪ੍ਰਦੂਸ਼ਣ ਨਹੀਂ ਫੇਰ। ਆਹ ਦੱਸੋ, ਅਸੀਂ ਆਹ ਕਹਾਂਗੇ ਕੋਈ ਪ੍ਰਦੂਸ਼ਣ ਨਹੀਂ, ਸੈਂਪਲ ਭਰਿਆ ਕੋਲੇ ਦਾ ਵੀ ਆਪਣੇ ਕੋਲ ਪਿਆ ਆ, ਜਾਂ ਕਿਤੇ ਕੋਈ ਸਮੈਲ ਆਈ ਹੈ ਜਾਂ ਕੋਈ ਆਇਆ ਜਾਂ ਕੋਈ ਨਹੀਂ। ਉਹ ਜਿਹੜੀ ਫੈਕਟਰੀ ਲਾ ਰਹੇ ਉੱਥੇ ਦੱਸੋ ਵੀ ਉਹ ਬੰਦੇ ਵਿਚਾਰੇ ਰੋਟੀ ਖਾਣ ਤੋਂ ਤੰਗ, ਹਾਂ, ਉਹਨਾਂ ਦੇ ਚਮੜੀ ਰੋਗ, ਉਹਨਾਂ ਦੇ ਕੈਂਸਰ ਰੋਗ, ਕਿੰਨੇ ਰੋਗ ਉਹਨਾਂ ਨਾਲ ਲੱਗ ਰਹੇ। ਆਹ ਫੈਕਟਰੀ ਜਿਹੜੀ ਆ ਇਹ ਆਪਣੇ Punjab ਨੂੰ ਦਿੱਤੀ ਜਾਵੇ, ਅੱਵਲ ਸਾਰੇ ਇੰਡੀਆ ਨੂੰ ਦਿੱਤੀ ਜਾਵੇ ਤਾਂ ਚੰਗੀ ਗੱਲ।